ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪੰਜੀਰੀ। ਇਸ ਤੇ ਬਣਾਉਣ ਦਾ ਅਗਰ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪੰਜੀਰੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਸੀ ਘੀ ਲਿਆਗਾ। ਹੁਣ ਆਪਾਂ ਜੀ ਇਸ ਵਿੱਚ ਬਦਾਮ ਨੂੰ 1 ਮਿੰਟ ਲਈ ਰੋਸਟ ਕਰਾਂਗੇ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਕਾਜੂ ਨੂੰ ਫਰਾਈ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਕਿਸ਼ਮਿਸ਼ ਫਰਾਈ ਕਰਾਂਗੇ। ਜਦੋਂ ਇਹ ਫੁੱਲ ਜਾਵੇ ਫਿਰ ਆਪਾਂ ਇਸ ਨੂੰ ਨਿਕਾਲ ਲਾਂਗੇ ਜੀ। ਹੁਣ ਆਪਾਂ ਇਸ ਵਿੱਚ ਗੂੰਦ ਫਰਾਈ ਕਰਾਂਗੇ। ਚੰਗੀ ਤਰ੍ਹਾਂ ਇਹ ਰੋਸਟ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਿਆਗਾ। ਹੁਣ ਆਪਾਂ ਜੀ ਇਸੀ ਕੜਾਹੀ ਵਿੱਚ 1 kg ਦੇਸੀ ਘੀ ਪਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ, ਫਿਰ ਆਪਾਂ ਇਸ ਵਿੱਚ ਆਟਾ ਪਾਵਾਂਗੇ। ਜੀ ਆਪਾਂ ਨੇ ਜੀ 1 ਕਿਲੋ ਦੇਸੀ ਘੀ ਪਾਇਆਗਾ ਤਾਂ ਆਪਾਂ ਇਸ ਵਿੱਚ ਜਿਹੜਾ ਆਟਾ ਪਾਇਆਗਾ ਇਸ ਦਾ ਮੈਜ਼ਰਮੈਂਟ ਜੀ ਆਪਾਂ ਕੀਤਾਗਾ 1 kg 25 gram ਜੀ ਆਪਾਂ ਨੇ ਆਟਾ ਪਾਇਆਗਾ, ਲਗਭਗ 1.25 ਕਿਲੋ ਆਟਾ ਪਾਇਆ ਜੀ ਆਪਾਂ ਨੇ 1 kg ਦੇਸੀ ਘੀ ਵਿੱਚ। ਇਹ ਮੈਜ਼ਰਮੈਂਟ ਇੱਕਦਮ ਪਰਫੈਕਟ ਆ ਜੀ ਪੰਜੀਰੀ ਬਣਾਉਣ ਲਈ। ਜਦੋਂ ਜੀ ਆਪਣਾ ਆਟਾ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਇਸ ਵਿੱਚੋਂ ਦੇਸੀ ਘੀ ਆਪਣੇ ਆਪ ਨਿਕਲ ਆਉਣਾਗਾ। ਅਗਰ ਆਪਾਂ ਨੂੰ ਘੱਟ ਲੱਗੇ ਜੀ ਥੋੜਾ ਬਹੁਤਾ ਤਾਂ ਆਪਾਂ ਇਸ ਵਿੱਚ ਦੇਸੀ ਘੀ ਹੋਰ ਪਾ ਸਕਦੇ ਹਾਂ।
ਇਸ ਨੂੰ ਆਪਾਂ ਨੇ ਜੀ ਚੰਗੀ ਤਰ੍ਹਾਂ ਰੋਸਟ ਕਰਨਾਗਾ ਆਟੇ ਨੂੰ ਤੇ ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਿਣਾਗਾ। 2 ਕੁ ਚਮਚ ਜੀ ਆਪਾਂ ਨੇ ਲਗਭਗ ਇਸ ਵਿੱਚ ਦੇਸੀ ਘੀ ਹੋਰ ਐਡ ਕੀਤਾਗਾ। ਜੇ ਆਪਾਂ ਜੀ ਪੰਜੀਰੀ ਨੂੰ ਗੈਸ ਤੇ ਬਣਾ ਕੇ ਤਿਆਰ ਕਰੀਏ ਤਾਂ ਫਿਰ ਆਪਾਂ ਨੂੰ ਮੀਡੀਅਮ ਗੈਸ ਤੇ ਆਟੇ ਨੂੰ ਭੁੰਨਣਾ ਪੈਂਦਾ ਗਾ। ਲਗਾਤਾਰ ਆਪਾਂ ਇਸ ਨੂੰ ਸਟਰ ਕਰਦੇ ਰਹਿਣਾਗਾ ਤਾਂ ਕਿ ਆਪਣਾ ਆਟਾ ਕੜਾਹੀ ਵਿੱਚ ਥੱਲੇ ਨਾ ਲੱਗੇ। ਇਸ ਨੂੰ ਜੀ ਰੋਸਟ ਕਰਦੇ ਹੋਏ ਆਪਾਂ ਨੂੰ ਲਗਭਗ 45 ਮਿੰਟ ਦਾ ਸਮਾਂ ਜ਼ਰੂਰ ਲੱਗੇਗਾ। ਫਿਰ ਇਹ ਪੂਰੀ ਤਰ੍ਹਾਂ ਆਟਾ ਆਪਣਾ ਰੋਸਟ ਹੋ ਜਾਂਦਾਗਾ। ਗੈਸ ਤੇ ਜੀ ਲਗਭਗ ਆਪਾਂ ਨੂੰ 1 ਘੰਟੇ ਦਾ ਸਮਾਂ ਲੱਗ ਜਾਂਦਾਗਾ ਆਟੇ ਨੂੰ ਰੋਸਟ ਕਰਦੇ ਹੋਏ ਮੀਡੀਅਮ ਗੈਸ ਤੇ। ਇਹ ਆਪਾਂ ਚੁੱਲ੍ਹੇ ਤੇ ਬਣਾ ਕੇ ਜੀ ਪੰਜੀਰੀ ਤਿਆਰ ਕਰ ਰਹੇ ਹਾਂ। ਦੇਖੋ, ਆਪਣਾ ਆਟਾ ਜੀ ਰੋਸਟ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਅਗਰ ਤੁਹਾਨੂੰ ਜੀ ਪੰਜੀਰੀ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਆ ਕਰੋ। ਹੁਣ ਜੀ ਇਹ ਆਪਣਾ ਰੋਸਟ ਹੋ ਚੁੱਕਿਆ ਹੈਗਾ ਆਟਾ ਪੂਰੀ ਤਰ੍ਹਾਂ। ਹੁਣ ਆਪਾਂ ਇਸ ਨੂੰ ਚੁੱਲ੍ਹੇ ਤੋਂ ਲਾਹ ਲਾਵਾਂਗੇ ਤੇ ਇਸ ਨੂੰ ਹਲਕਾ ਜਿਹਾ ਠੰਡਾ ਕਰਾਂਗੇ। ਜਦੋਂ ਇਹ ਥੋੜਾ ਜਿਹਾ ਠੰਡਾ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਸਾਰਾ ਜੋ ਪੰਜੀਰੀ ਵਿੱਚ ਸਮਾਨ ਪੈਂਦਾ ਹੈਗਾ ਉਸ ਨੂੰ ਐਡ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇਸ ਵਿੱਚ ਕਮਰਕਸ ਪਾਈ ਆ। ਹੁਣ ਆਪਾਂ ਇਸ ਵਿੱਚ ਖਰਬੂਜੇ ਦੇ ਬੀਜ ਪਾਵਾਂਗੇ। ਜੋ ਆਪਾਂ ਨੇ ਜੀ ਗੂੰਦ ਨੂੰ ਰੋਸਟ ਕੀਤਾ ਸੀ, ਉਸ ਨੂੰ ਕੁੱਟ ਲਿਆਗਾ ਆਪਾਂ ਨੇ, ਉਸ ਨੂੰ ਐਡ ਕੀਤਾਗਾ। ਹੁਣ ਕਾਜੂ ਬਦਾਮ ਜੀ ਆਪਾਂ ਇਸ ਨੂੰ ਵੀ ਕੁੱਟ ਲਿਆ ਸੀਗਾ, ਇਸ ਨੂੰ ਵੀ ਆਪਾਂ ਐਡ ਕਰਾਂਗੇ। ਹੁਣ ਆਪਾਂ ਜੀ ਅਸਵਗੰਧਾ ਪਾਇਆਗਾ। ਇਹ ਇੱਕ ਰਸਾਇਣ ਆ ਜੀ ਅਸਵਗੰਧਾ। ਹੁਣ ਆਪਾਂ ਇਸ ਵਿੱਚ ਸਤਾਵਰੀ ਪਾਵਾਂਗੇ ਜੀ, ਇਹ ਵੀ ਇੱਕ ਰਸਾਇਣ ਆ।
ਇਸ ਨਾਲ ਜੀ ਦਿਮਾਗ ਬਹੁਤ ਜ਼ਿਆਦਾ ਤੇਜ਼ ਹੁੰਦਾ ਗਾ ਸਤਾਵਰੀ ਨਾਲ। ਹੁਣ ਆਪਾਂ ਜੀ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਇਹ ਜੀ 50% ਤੋਂ ਜ਼ਿਆਦਾ ਥੋੜੀ ਜਿਹੀ ਠੰਡੀ ਹੋ ਜਾਵੇ, 50% ਤੋਂ ਜ਼ਿਆਦਾ, ਫਿਰ ਆਪਾਂ ਇਸ ਵਿੱਚ ਚੀਨੀ ਪਾਉਣੀ ਆ। ਹੁਣ ਆਪਾਂ ਇਸ ਵਿੱਚ ਚੀਨੀ ਐਡ ਕਰਾਂਗੇ ਜੀ। ਹੁਣ ਆਪਾਂ ਜੀ ਇਸ ਨੂੰ ਵੀ ਮਿਕਸ ਕਰਾਂਗੇ। ਹੁਣ ਆਪਾਂ ਇਸ ਵਿੱਚ ਕਿਸਮਿਸ ਪਾਈ ਹੈ ਜੀ। ਕਿਸਮਿਸ ਜੀ ਆਪਾਂ ਨੇ ਲਾਸਟ ਤੇ ਇਸ ਕਰਕੇ ਪਾਈ ਆ ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਹੁੰਦੀ ਆ। ਜੇ ਆਪਾਂ ਗਰਮ ਪੰਜੀਰੀ ਵਿੱਚ ਪਾ ਦਈਏ ਤਾਂ ਇਹ ਆਪਣੀ ਚੰਗੀ ਤਰ੍ਹਾਂ ਰੋਸਟ ਹੋ ਜਾਂਦੀ ਹੈ, ਫਿਰ ਇਹ ਕੜਵਾ ਹੋ ਜਾਂਦਾ ਜੀ ਇਸ ਦਾ ਟੇਸਟ। ਅਗਰ ਤੁਹਾਨੂੰ ਜੀ ਪੰਜੀਰੀ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.